ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਅ, ਜਤਿੰਦਰ ਕੁਮਾਰ। ਇਸ ਵੇਲੇ ਦੀ ਵੱਡੀ ਖਬਰ ਤੇ ਤੁਹਾਨੂੰ ਅਹਿਮ ਖਬਰ ਜਿਹੜੀ ਦਿਖਾ ਰਿਹਾ, ਜਿਹੜੀ ਵੀਡੀਓ ਵਾਇਰਲ ਦੇ ਆਧਾਰ ਤੇ ਹੈਗੀ ਹੈ। ਤੁਹਾਨੂੰ ਦਿਖਾ ਦਈਏ ਕਿ ਬਾਰਿਸ਼ ਦਾ ਮੌਸਮ ਹੈਗਾ, ਬਰਸਾਤੀ ਦਿਨ ਹਨ ਤੇ ਲਗਾਤਾਰ ਬਾਰਿਸ਼ ਦੇ ਕਾਰਨ ਕਈ ਜਗ੍ਹਾ ਤੇ ਜਿਹੜਾ ਆ ਅ, ਜਿਹੜੇ ਸਲਾਬ, ਜਲ ਸਲਾਬ ਵੀ ਵੇਖਣ ਨੂੰ ਮਿਲ ਰਹੇ ਹਨ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਜਿਹੜਾ ਆ ਅ, ਕਾਫੀ ਜਿਹੜਾ ਨੁਕਸਾਨ ਜਿਹੜਾ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਦਿਖਾ ਦਈਏ ਕਿ ਇਹ ਪੁਰਾਣਾ ਢਾਂਗੂ ਚੱਕੀ ਪੁਲ ਹੈਗਾ, ਜਿੱਥੇ ਤੁਸੀਂ ਥੱਲੇ ਦੀਆਂ ਤਸਵੀਰਾਂ ਲਾਈਵ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਹੈ ਜ਼ਮੀਨ ਜਿਹੜੀ ਹੈ ਅ, ਖਿਸਕਦੀ ਹੋਈ ਜਿਹੜੀ ਹੈ ਅ, ਪਹਾੜੀ ਜਿਹੜੀ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਇਹਦੇ ਉੱਪਰੋਂ ਜਿਹੜਾ ਆ ਪੁਲ, ਅ, ਰੇਲਵੇ ਪੁਲ ਹੈਗਾ, ਉਸ ਨੂੰ ਵੀ ਵੱਡਾ ਖਤਰਾ ਹੋ ਸਕਦਾ ਹੈ। ਜੇ ਸਮੇਂ ਸਿਰ ਪ੍ਰਸ਼ਾਸਨ ਵੱਲੋਂ ਇਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਵੱਡਾ ਖਤਰਾ ਇਸ ਨੂੰ ਹੋ ਸਕਦਾ ਹੈ। ਉੱਥੇ ਹੀ ਗੱਲ ਕਰੀਏ ਤਾਂ ਦੂਸਰੀ ਤਰਫ ਵੀ ਤੁਹਾਨੂੰ ਦਿਖਾ- ਤਸਵੀਰਾਂ ਦਿਖਾ ਦਿੰਦੇ ਹਾਂ ਇੱਕ ਰਾਹ ਨੂੰ ਲੈ ਕੇ, ਜਿੱਥੇ ਅ, ਮਾਜਰੇ ਨੂੰ ਰਾਹ ਜਾਂਦਾ ਹੈ ਕਿ ਏਅਰਵੇਜ਼ ਨੂੰ, ਉੱਥੇ ਵੀ ਜਿਹੜਾ ਆ ਉਹ ਰਾਹ ਰੁੜ੍ਹਨ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਲੋਕਾਂ ਦਾ ਜਿਹੜਾ ਆ ਪ੍ਰਸ਼ਾਸਨ ਅੱਗੇ ਗੁਹਾਰ ਹੈਗੀ ਹੈ ਕਿ ਇਸ ਨੂੰ ਰਸਤੇ ਨੂੰ ਜਿਹੜਾ ਆ ਪ੍ਰੋਪਰ ਤਰੀਕੇ ਨਾਲ ਬਣਾਇਆ ਜਾਏ, ਤਾਂ ਕਿ ਹਰ ਸਾਲ ਜਿਹੜਾ ਆ ਬਰਸਾਤ ਦੇ ਕਾਰਨ ਇਹ ਰਸਤਾ ਰੁੜ ਜਾਂਦਾ ਹੈਗਾ ਤੇ ਸਾਨੂੰ ਜਿਹੜਾ ਆ ਕਾਫੀ ਵੱਡਾ ਨੁਕਸਾਨ ਹੁੰਦਾ ਹੈਗਾ। ਇਸ ਸੰਬੰਧੀ ਜੇ ਗੱਲਬਾਤ ਕਰੀਏ, ਜਿਹੜੇ ਲੋਕੀ ਉੱਥੇ ਸਥਾਨੀ ਲੋਕ ਸੀ, ਜਿਹੜੇ ਲ- ਪਰਿਵਾ- ਅ, ਰਾਹਗੀਰ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉੱਥੇ ਹੀ ਅ, ਜਿਹੜੇ ਅ, ਤਸਵੀਰਾਂ ਤੁਸੀਂ ਇੱਕ ਸਾਈਡ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਆ ਇਹ ਇਹ ਸਲਾਬ ਜਿਹੜਾ ਬਾਰਿਸ਼ ਦਾ ਪਾਣੀ ਜਿਹੜਾ ਹੈਗਾ, ਚੱਕੀ ਦਰਿਆ ਇਸ ਸਮੇਂ ਫੁੱਲ ਹੋਇਆ ਆ ਤੇ ਉਹਦੀਆਂ ਕਪੜਾਂ ਜਿਹੜੀਆਂ ਨਾ ਇਸ ਜ਼ਮੀਨ ਨੂੰ ਅ, ਨੀਚੇ ਜਿਹੜੀ ਹੈ ਧਸੇੜਦੀ ਹੋਈ ਹੈ ਸਾਹਮਣੇ ਆ ਰਹੀਆਂ ਹਨ। ਤੇ ਉੱਪਰ ਜਿਹੜਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਇੱਕ ਰੇਲਵੇ ਅ, ਜਿਹੜਾ ਆ ਅ, ਮ- ਪੁਲ ਬਣਿਆ ਹੋਇਆ, ਬ੍ਰਿਜ ਬਣਿਆ ਹੋਇਆ ਹੈਗਾ, ਜਿਹਦੇ ਉੱਪਰੋਂ ਜਿਹੜੀ ਗੱਡੀਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਹਨ। ਇਸ ਸੰਬੰਧੀ ਜੇ ਗੱਲ ਕਰੀਏ ਤਾਂ ਪ੍ਰਸ਼ਾਸਨ ਨੂੰ ਇਸ ਵੱਲ ਜਲਦੀ ਤੋਂ ਜਲਦੀ ਧਿਆਨ ਦੇਣਾ ਅ, ਹੋਗਾ, ਜੇ ਨਹੀਂ ਦਿੱਤਾ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਆਓ ਸੁਣਾਉਂਦੇ ਹਾਂ ਜੋ ਲੋਕਾਂ ਨਾਲ, ਸਥਾਨੀ ਲੋਕਾਂ ਨਾਲ ਗੱਲਬਾਤ ਹੋਈ ਹੈ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
Sir, अ, कैसा माहौल है और ये रास्ता जो है ये किस तरफ जाता है? और
सर, ये ये जो रास्ता है चक्की अपने एयरपोर्ट की तरफ जाता है, पठानकोट एयरपोर्ट को ये रास्ता है। ये बेसिकली ये रास्ता आधा हिमाचल का, आधा पंजाब का है। हर बार क्या होता है, पिछले साल भी ऐसे ही अपने अ, बारिश में जो जो है रास्ता अपने लैंडस्लाइडिंग हो गई थी। इस बार भी सेम ऐसी है। ये प्रशासन की नलायकी है कि हर बार जो रेलवे के नीचे जब भी बरसात आने वाली होती है, दो से तीन महीने पहले काम शुरू करते हैं। हर साल सरकार का करोड़ों रुपया इसी में व्यर्थ जाता है। जो हमारे लोगों का टैक्स का पैसा है, हर वो ऐसे के ऐसे व्यर्थ जा रहा है। इस बार भी आज आज सुबह भी जो बारिश हुई है, अब यहाँ पे तो हल्की बारिश हुई है, जो ऊपर अ, पहाड़ों में बारिश हुई है, वहाँ उस, उसके बारिश बारिश के भाव में ये जो आज भी जो काफी ज्यादा लैंडस्लाइडिंग हुई है।
रेलवे ब्रिज को खतरा है?
इससे पूरा पूरा ले- अपने रेलवे ब्रिज को खतरा है। इससे आने वाले समय में जो ज- जम्मू की तरफ जो अपने आर्मी के कंटोनमेंट एरिया होने की वजह से जो भी सप्लाई जाती है, वो सारी की सारी बाधित हो सकती है।
ये रेलवे ट्रैक किसको जोड़ता है, किस रास्ते?
ये ये अपने, अपने कश्मीर टू कन्याकुमारी ये रेलवे ट्रैक जोड़ता है।
ਕੀ ਨਾਮ ਆ ਔਰ
ਮੱਖਣ ਹੈ ਸਾਡਾ ਨਾਂ ਜੀ।
ਕਿਹੜਾ ਪਿੰਡ ਹੈਗਾ?
ਸਾਡਾ ਮਾਜਰੇ।
ਕੀ ਗੱਲਬਾਤ ਹੋਈ ਆ?
ਰਸਤਾ ਰੋਡ ਜਾਂਦਾ, ਹਰ ਵਾਰੀ ਬੁਰਾ ਹਾਲ ਹੋ ਜਾਂਦਾ, ਡੰਗਰ ਸਾਡੇ ਬੁਰਾ ਹਾਲ, ਬੱਚਿਆਂ ਦਾ ਬੁਰਾ ਹਾਲ, ਬੜੀ ਮੁਸ਼ਕਲ ਹੈ। ਕਿਤੇ ਬੰਦਾ ਬਿਮਾਰ ਹੋ ਜਾ, ਕਿੱਧਰ ਖੜਨਾ, ਕਿੱਧਰ ਰੱਖਣ ਜਾਈਏ ਲੈ, ਪੱਚੀ ਤੀਹ ਕਿਲੋ ਦਾ ਸਫ਼ਰ ਹੈ ਸਾਨੂੰ ਉਧਰ। ਬੜੀ ਨੌਬਤ ਹੋਣ ਡਈ। ਸਰਕਾਰ ਸਾਡੇ ਬਾਰੇ ਹੱਲ ਕਰੋ, ਕੋਈ ਪੱਕਾ ਰਾਹ ਕਰ ਦਿਓ।
ਹੁਣ ਕਿੱਧਰ ਨੂੰ ਜਾਣਾ ਸੀਗਾ ਤੁਸੀਂ?
ਹਾਂ, ਹੁਣ ਕਿੱਧਰੋਂ ਜਾਣਾ? ਇੱਧਰੋਂ ਜਾਣਾ ਘੁੰਮ ਕੇ ਉਹ ਪਰਿਓਂ ਦੀ ਸਰਨੇ ਵਾਲੇ ਦੀ ਹੋ ਕੇ।
ਤੇ ਹੁਣ ਅ, ਰਸਤਾ ਖਤਮ ਹੋ ਗਿਆ ਜਾਂ?
ਰਾਹ ਖਤਮ ਹੋ ਗਿਆ, ਹੁਣ ਕਿੱਦਾਂ ਪਰੇਸ਼ਾਨੀ, ਪਿਆਦਲ ਹੀ ਦੌੜਨੇ ਤੇ ਕਦੇ ਕਿਤੇ ਕਦੇ ਕਿਤੇ।
ਤੇ ਜੇ ਪਿੰਡਾਂ ਦੀ ਗੱਲ ਕਰੀਏ ਤੇ ਪਿੰਡ ਕਿਹੜਾ ਪੈਂਦਾ ਆਪਣਾ?
ਹਾਂ, ਪਿੰਡ ਮਾਜਰਾ। ਹਾਂ।